ਜੈ ਹੋ ਬਾਬਾ ਜੀ। ਜੈ ਹੋ, ਜੈ ਹੋ ਬੱਚਾ, ਜੈ ਹੋ। ਕੀ ਬੋਲਾਂ ਬਾਬਾ ਜੀ, ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਮੈਂ ਕਿਸੇ ਚੀਜ਼ ਦਾ ਕਾਰਣ ਜਾਣਨ ਆਇਆ। ਕਾਰਣ? ਕਿਆ ਕਾਰਣ ਹੈ? ਮੇਰੀ ਗਰੀਬੀ ਦਾ। ਬਚਪਨ ਤੋਂ ਲੈ ਕੇ ਹੁਣ ਤੱਕ ਬਾਬਾ ਜੀ ਗਰੀਬੀ ਨਾਲ ਹੀ ਘੁਲਦਾ ਆ ਰਿਹਾ। ਹੁਣ ਮੈਂ ਥੋੜ੍ਹਾ ਜਿਹਾ ਵੱਡਾ ਹੋਇਆ, ਚਾਰ ਪੈਸੇ ਕਮਾਉਣ ਵੀ ਲੱਗਿਆ, ਲੇਕਿਨ ਪੈਸੇ ਪਤਾ ਨਹੀਂ ਕਿੱਥੇ ਚਲੇ ਜਾਂਦੇ ਬਾਬਾ ਜੀ, ਸਮਝ ਹੀ ਨਹੀਂ ਆ ਰਿਹਾ। ਪੈਸੇ ਕਮਾ ਵੀ ਰਹੇ, ਰੁਕ ਵੀ ਨਹੀਂ ਰਹੇ। ਬਾਬਾ ਜੀ, ਮੈਂ ਇਸੇ ਚੀਜ਼ ਦਾ ਕਾਰਣ ਪੁੱਛਣਾ ਚਾਹੁੰਦਾ। ਬਾਬਾ ਜੀ, ਕਾਰਣ ਦੱਸੋ ਮੈਨੂੰ। ਇਹਦੀ ਵਜ੍ਹਾ ਇੱਕ ਹੀ ਹੈ ਬੱਚਾ, ਤੇ ਉਹ ਹੈ ਕੀੜਾ। ਮੈਂ ਸੁਣਿਆ ਬਾਬਾ ਜੀ, ਕੀੜੇ ਨੂੰ ਦਾਨ ਪੁੰਨ ਕਰਨ ਨਾਲ, ਦਾਣਾ ਫੱਕਾ ਪਾਉਣ ਨਾਲ ਗਰੀਬੀ ਦੂਰ ਹੋ ਜਾਂਦੀ ਹੈ। ਲੇਕਿਨ ਫਿਰ ਮੈਂ ਗਰੀਬ ਕਿੱਦਾਂ ਬਾਬਾ ਜੀ? ਅੱਛਾ, ਤੇਰੇ ਅੰਦਰ ਉਹ ਕੀੜਾ ਜਿਹੜਾ ਤੈਨੂੰ ਟਿਕਣ ਨਹੀਂ ਦਿੰਦਾ। ਜਦ ਤੇਰੇ ਕੋਲ ਚਾਰ ਪੈਸੇ ਆਉਂਦੇ, ਤੂੰ ਕਹਿੰਦਾ, "ਆਹ ਵੀ ਲੈ ਲਾਂ, ਆਹ ਵੀ ਲੈ ਲਾਂ, ਉਹ ਵੀ ਲੈ ਲਾਂ।" ਪੈਸੇ ਸਵਾਹ ਜੁੜਨੇ ਤੇਰੇ ਕੋਲ? ਦੇਖਦਾ ਕੀ ਹੁਣ? ਜਦ ਤੇਰੇ ਕੋਲ ਹੁਣ ਪੈਸੇ ਆਣਗੇ ਨਾ, ਆਪਣੇ ਕੀੜੇ ਨੂੰ ਸਾਂਤ ਰੱਖਿਆ ਕਰ, ਪੈਸੇ ਜੋੜ ਲਿਆ ਕਰ।